ਜੀ ਆਪਾਂ ਜ਼ਿਆਦਾ ਪਕਾ ਕੇ ਨਹੀਂ।
ਅੱਜ ਜਿਹੜੀ ਆਪਾਂ ਇਹ ਆਲੂਆਂ ਦੀ ਰੈਸਪੀ ਬਣਾ ਰਹੇ ਹਾਂ ਨਾ, ਇਹਨੂੰ ਬਣਾਉਣਾ ਤਾਂ ਬਹੁਤ ਹੀ ਆਸਾਨ ਹੈ ਤੇ ਘੱਟ ਤੋਂ ਘੱਟ ਸਮਾਨ ਦੀ ਆਪਾਂ ਨੂੰ ਜ਼ਰੂਰਤ ਹੈ। ਸਭ ਤੋਂ ਵਧੀਆ ਗੱਲ ਕਿ ਇਹ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਇਹਨੂੰ ਬਣਾਉਣ ਦੇ ਲਈ ਜਿਹੜਾ ਜਿਹੜਾ ਵੀ ਆਪਾਂ ਸਮਾਨ ਵਰਤਾਂਗੇ ਨਾ, ਉਹ ਹਰ ਵਕਤ ਕਿਚਨ ਦੇ ਵਿੱਚ ਹੁੰਦਾ। ਜਦੋਂ ਵੀ ਤੁਸੀਂ ਇਹਨੂੰ ਬਣਾ ਕੇ ਰੱਖੋਗੇ, ਬਾਅਦ ਵਿੱਚ ਇਸ ਤਰੀਕੇ ਨਾਲ ਹੀ ਇਹ ਕ੍ਰਿਸਪੀ ਰਹਿਣਗੇ। ਮੈਂ ਇਹਨਾਂ ਨੂੰ ਇੱਥੇ ਇਮਲੀ ਵਾਲੀ ਚਟਨੀ ਦੇ ਨਾਲ ਸਰਵ ਕੀਤਾ, ਜੋ ਕਿ ਬਹੁਤ ਟੇਸਟੀ ਲੱਗਦੇ ਆ। ਚਲੋ ਜੀ, ਇਹਨਾਂ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਆ ਫਿਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਸਿਰਫ ਤਿੰਨ ਚਾਰ ਆਲੂਆਂ ਤੋਂ ਇੰਨੀ ਟੇਸਟੀ ਰੈਸਪੀ ਬਣਾ ਕੇ ਤਿਆਰ ਕਰਾਂਗੇ ਵੀ ਜਿਹਦੇ ਸਾਹਮਣੇ ਫਰੈਂਚ ਫਰਾਈਜ਼ ਤੇ ਪੀਜ਼ੇ ਬਰਗਰ ਵੀ ਫੇਲ ਹੋ ਜਾਣਗੇ। ਸਭ ਤੋਂ ਵਧੀਆ ਗੱਲ ਵੀ ਇਹ ਰੈਸਪੀ ਹੈ ਜਿਹੜੀ ਝਟਪਟ ਬਣ ਜਾਂਦੀ ਹੈ, ਜ਼ਿਆਦਾ ਸਮਾਨ ਦੀ ਜ਼ਰੂਰਤ ਨਹੀਂ। ਜੋ ਹਰ ਵਕਤ ਸਮਾਨ ਆਪਣੇ ਕਿਚਨ ਦੇ ਵਿੱਚ ਹੁੰਦਾ ਨਾ, ਉਹਦੇ ਨਾਲ ਹੀ ਆਪਾਂ ਬਣਾ ਲਾਂਗੇ। ਚਲੋ ਜੀ, ਇਸ ਰੈਸਪੀ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿਹਨਾਂ ਕਿਹਨਾਂ ਚੀਜ਼ਾਂ ਦੀ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਆਪਣੇ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ। ਸਭ ਤੋਂ ਪਹਿਲਾਂ ਜੀ ਇੱਥੇ ਆਪਣੇ ਕੋਲੇ ਹੈਗੇ ਮੀਡੀਅਮ ਸਾਈਜ਼ ਦੇ ਚਾਰ ਆਲੂ ਤੇ ਇਹਨਾਂ ਨੂੰ ਆਪਾਂ ਚੰਗੇ ਤਰੀਕੇ ਨਾਲ ਧੋ ਲਾਂਗੇ। ਆਲੂਆਂ ਨੂੰ ਛਿੱਲਣ ਦੀ ਬਿਲਕੁਲ ਜ਼ਰੂਰਤ ਨਹੀਂ, ਕਿਉਂਕਿ ਨਵੇਂ ਹੀ ਆਲੂ ਆਗੇ। ਵੈਸੇ ਵੀ ਇਸ ਰੈਸਪੀ ਦੇ ਵਿੱਚ ਛਿੱਲਣ ਦੀ ਆਲੂਆਂ ਨੂੰ ਬਿਲਕੁਲ ਜ਼ਰੂਰਤ ਨਹੀਂ, ਝਟਪਟ ਇਹ ਰੈਸਪੀ ਬਣ ਜੂਗੀ ਤੇ ਚਾਰ ਆਲੂਆਂ ਦੇ ਨਾਲ ਕਾਫੀ ਰੈਸਪੀ ਇਹ ਬਣ ਜੂਗੀ। ਬਾਕੀ ਤੁਸੀਂ ਕਿਲੋ ਦੋ ਕਿਲੋ ਆਲੂਆਂ ਦੀ ਰੈਸਪੀ ਬਣਾ ਸਕਦੇ ਹੋ, ਪਰ ਜਿਵੇਂ ਝਟਪਟ ਜਦੋਂ ਭੁੱਖ ਲੱਗਦੀ ਹੈ ਤੇ ਇੰਨੀ ਕੁ ਰੈਸਪੀ ਹੈ ਜਿਹੜੀ ਆਪਾਂ ਬਣਾ ਸਕਦੇ ਹਾਂ ਵੀ। ਜੀ ਸਾਰੇ ਆਲੂਆਂ ਦੀ ਆਪਾਂ ਕਟਿੰਗ ਕਰ ਲਾਂਗੇ। ਇਸ ਤਰੀਕੇ ਨਾਲ ਆਲੂ ਨੂੰ ਪਹਿਲਾਂ ਦੋ ਹਿੱਸਿਆਂ 'ਚ ਵੰਡ ਲਾਂਗੇ ਤੇ ਤਿੱਖੀ ਕਰਦ ਦੀ ਮਦਦ ਨਾਲ ਇਸ ਤਰੀਕੇ ਨਾਲ ਇਹਨਾਂ ਦੀ ਕਟਿੰਗ ਕਰ ਲਾਂਗੇ ਆਪਾਂ। ਦੇਖੋ, ਇਸ ਤਰੀਕੇ ਦੇ ਟੁਕੜੇ ਆ ਜਿਹੜੇ ਕੱਟ ਲਾਂਗੇ। ਤੁਸੀਂ ਇਸ ਤਰੀਕੇ ਨਾਲ ਵੀ ਕਟਿੰਗ ਕਰ ਸਕਦੇ ਹੋ, ਜਿਵੇਂ ਵੀ ਕਟਿੰਗ ਕਰਨੀ ਹੈ। ਤੇ ਸਾਰੇ ਆਲੂ ਜੀ ਇਸ ਤਰੀਕੇ ਨਾਲ ਕੱਟ ਕੇ ਆਪਾਂ ਕਰ ਲਿਆ ਤਿਆਰ। ਦੇਖੋ, ਬਿਲਕੁਲ ਇਸ ਤਰੀਕੇ ਨਾਲ ਕਟਿੰਗ ਕਰ ਲੈਣੀ ਹੈ। ਜ਼ਿਆਦਾ ਪਤਲੇ ਪੀਸ ਨਾ ਤੁਸੀਂ ਕੱਟਿਓ, ਵੀ ਜਿਵੇਂ ਆਪਾਂ ਚਿਪਸ ਦੇ ਲਈ ਪਤਲੇ ਕਰਦੇ ਹਾਂ ਪੀਸ ਨਾ, ਉਨੇ ਪਤਲੇ ਨਾ ਕਰਿਓ। ਲਓ ਜੀ, ਸਾਰੇ ਆਲੂ ਹੋ ਗਏ ਆ ਤਿਆਰ। ਚੁੱਲ੍ਹੇ ਤੇ ਰੱਖ ਲਾਂਗੇ ਆਪਾਂ ਪੈਨ ਜਾਂ ਕੜਾਹੀ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਦੋ ਤਿੰਨ ਗਲਾਸ ਪਾਣੀ। ਤੇ ਹੁਣ ਜੀ ਇਹਦੇ ਵਿੱਚ ਅੱਧਾ ਕੁ ਚਮਚ ਨਮਕ ਦਾ ਪਾਵਾਂਗੇ। ਹੁਣ ਇਹਦੇ ਵਿੱਚ ਇਹ ਸਾਰੇ ਆਲੂ ਆਪਾਂ ਪਾ ਦਿਆਂਗੇ ਜਿਹੜੇ ਆਪਾਂ ਕੱਟ ਕੇ ਰੱਖੇ ਸੀ, ਤੇ ਇਹਨਾਂ ਨੂੰ ਪੰਜ ਤੋਂ ਛੇ ਮਿੰਟ ਆ ਜਿਹੜਾ ਆਪਾਂ ਉਬਾਲ ਕੇ ਤਿਆਰ ਕਰਨਾ ਗਾ ਮੀਡੀਅਮ ਜਿਹੀ ਫਲੇਮ ਤੇ। ਆਲੂਆਂ ਨੂੰ ਜ਼ਿਆਦਾ ਨਹੀਂ ਆਪਾਂ ਪਕਾਉਣਾ, ਜ਼ਿਆਦਾ ਨਰਮ ਨਹੀਂ ਕਰਨਾ ਵੀ ਇਹਨਾਂ ਦੇ ਟੁਕੜੇ ਟੁੱਟ ਜਾਣ। ਜੀ ਆਪਾਂ ਜ਼ਿਆਦਾ ਪਕਾ ਕੇ ਨਹੀਂ। ਮੰਮਾ ਨੂੰ ਰੈਸਪੀ ਬਣਾ ਦੇ ਸਕਦੀ ਹੈ। ਦੋ ਮਿੰਟ ਚੁੱਪ ਕਰ ਜਾ ਬੱਚੇ, ਦੋ ਮਿੰਟ ਚੁੱਪ ਕਰ ਜਾ। ਦੇਖੀ, ਹਾਲੇ ਮੰਮਾ ਖਾਣਾ ਬਣਾਈ ਜਾਂਦੇ, ਫਿਰ ਖਾਣ ਨੂੰ ਦੇਊਗੀ ਤੈਨੂੰ, ਖਾਵੇਂਗਾ ਸਾਸ ਨਾਲ? ਚੁੱਪ ਕਰ ਜਾ ਦੋ ਮਿੰਟ, ਚੰਗਾ? ਇਹ ਰੌਲਾ ਪਾਈ ਜਾਂਦੀ ਆ ਹੁਣ। ਚੱਲ ਤੂੰ ਗੱਲਾਂ ਕਰ ਲੈ ਸਾਰਿਆਂ ਨੇ, ਫਿਰ ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ। ਦੇਖੀ, ਸਤਿ ਸ਼੍ਰੀ ਅਕਾਲ ਆ ਬਈ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਈ, ਸਤਿ ਸ਼੍ਰੀ ਅਕਾਲ। ਕਿਵੇਂ ਬੁਲਾਉਣਾ ਹੁੰਦਾ? ਕਿਵੇਂ ਬੁਲਾਉਣਾ ਹੁੰਦਾ ਸਤਿ ਸ਼੍ਰੀ ਅਕਾਲ?
ਤੇ ਹੁਣ ਜੀ ਆਪਾਂ ਇੱਥੇ ਹਰੇ ਧਨੀਏ ਦੀ ਕਟਿੰਗ ਕਰ ਲਾਂਗੇ, ਜ਼ਿਆਦਾ ਬਰੀਕ ਨਹੀਂ ਕੱਟਣਾ ਬਸ। ਤੇ ਹੁਣ ਜੀ ਚਾਰ ਪੰਜ ਮਿੰਟ ਹੋ ਗਏ, ਇਸ ਤਰੀਕੇ ਨਾਲ ਆਲੂਆਂ ਨੂੰ ਆਪਾਂ ਉਬਾਲ ਲਿਆ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਜ਼ਿਆਦਾ ਨਹੀਂ ਉਬਾਲਣਾ। ਦੇਖੋ, ਇਸ ਤਰੀਕੇ ਦੀ ਸ਼ੇਪ ਰਵੇ ਇਹਨਾਂ ਦੀ, ਜਿਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਕੱਟਿਆ। ਤੇ ਆਪਾਂ ਇਹਨਾਂ ਨੂੰ ਨਾ ਥੱਲੇ ਉਤਾਰ ਕੇ ਠੰਡੇ ਪਾਣੀ 'ਚ ਕੱਢ ਕੇ ਰੱਖਾਂਗੇ ਵੀ ਇਸ ਤੋਂ ਜ਼ਿਆਦਾ ਨਾ ਇਹ ਪੱਕਣ। ਤੇ ਆਲੂਆਂ ਨੂੰ ਇੱਧਰ ਆਪਾਂ ਪਾਣੀ 'ਚ ਭਿਉਂ ਕੇ ਰੱਖਤਾ ਜੀ, ਤੇ ਉਦੋਂ ਤੱਕ ਆਪਾਂ ਹੋਰ ਸਮਾਨ ਆ ਜਿਹੜਾ ਇਸ ਰੈਸਪੀ ਦੇ ਲਈ ਤਿਆਰ ਕਰ ਲੈਂਦੇ ਆ। ਤੇ ਜੀ ਆਪਾਂ ਇੱਕ ਖੁੱਲੇ ਡੋਂਗੇ ਦੇ ਵਿੱਚ ਪਾਵਾਂਗੇ ਮੈਦਾ, ਇਹ ਅੱਧੀ ਕੌਲੀ ਐਡ ਕਰਾਂਗੇ ਮੈਦੇ ਦੀ। ਮੈਦੇ ਨੂੰ ਚੰਗੇ ਤਰੀਕੇ ਨਾਲ ਤੁਸੀਂ ਛਾਣ ਲਿਓ। ਤੇ ਅੱਧੀ ਕੌਲੀ ਆਪਣੇ ਕੋਲੇ ਹੈਗੇ ਜੀ ਚੌਲਾਂ ਦਾ ਆਟਾ, ਆਸਾਨੀ ਨਾਲ ਮਾਰਕੀਟ 'ਚੋਂ ਮਿਲ ਜਾਂਦਾ, ਘਰੇ ਵੀ ਤੁਸੀਂ ਬਣਾ ਸਕਦੇ ਹੋ। ਆਪਾਂ ਕੋਰਨ ਸਟਾਰਚ ਬਿਲਕੁਲ ਨਹੀਂ ਵਰਤਾਂਗੇ।
ਤੇ ਹੁਣ ਜੀ ਇੱਥੇ ਇਹਦੇ ਵਿੱਚ ਆਪਾਂ ਕੁਝ ਮਸਾਲੇ ਐਡ ਕਰਾਂਗੇ ਟੇਸਟ ਦੇ ਲਈ। ਸਭ ਤੋਂ ਪਹਿਲਾਂ ਆਪਾਂ ਨਮਕ ਐਡ ਕਰਾਂਗੇ। ਜਿੰਨਾ ਕੁ ਆਪਾਂ ਇਹ ਸਮਾਨ ਲੈਤਾ ਨਾ, ਚੌਲਾਂ ਦਾ ਆਟਾ ਤੇ ਮੈਦਾ, ਉਹਦੇ ਹਿਸਾਬ ਨਾਲ ਮੈਂ ਅੱਧਾ ਕੁ ਚਮਚ ਨਮਕ ਐਡ ਕਰਤਾ, ਇੱਕ ਚਮਚ ਭਰ ਕੇ ਚਿੱਲੀ ਫਲੈਕਸ ਤੇ ਅੱਧਾ ਕੁ ਚਮਚ ਤੋਂ ਘੱਟ ਮੈਂ ਕਾਲੀਆਂ ਮਿਰਚਾਂ ਐਡ ਕਰਤੀਆਂ। ਹੁਣ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਹਰਾ ਧਨੀਆ ਐਡ ਕਰ ਦਿਆਂਗੇ ਆਪਾਂ, ਜ਼ਿਆਦਾ ਬਰੀਕ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ ਧਨੀਏ ਨੂੰ। ਤੇ ਹੁਣ ਇਹਦੇ ਵਿੱਚ ਥੋੜ੍ਹੀ ਜਿਹੀ ਅਜਵਾਇਣ ਆਪਾਂ ਐਡ ਕਰ ਦਿਆਂਗੇ, ਇਹ ਵੀ ਆਪਣੇ ਕੋਲੇ ਅੱਧਾ ਕੁ ਚਮਚ ਹੈ। ਇਹਨੂੰ ਥੋੜ੍ਹਾ ਜਿਹਾ ਕ੍ਰਸ਼ ਕਰਕੇ ਐਡ ਕਰਾਂਗੇ ਵੀ ਇਹਦਾ ਫਲੇਵਰ ਹੈ ਜਿਹੜਾ ਐਕਟਿਵ ਹੋ ਜੇ। ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੇ ਤਰੀਕੇ ਨਾਲ ਪਹਿਲਾਂ ਮਿਕਸ ਕਰ ਦਿਆਂਗੇ। ਇੱਥੇ ਤੁਸੀਂ ਚਾਹੋ ਤਾਂ ਚਾਟ ਮਸਾਲਾ ਜਾਂ ਕੋਈ ਹੋਰ ਮਸਾਲਾ ਐਡ ਕਰਨਾ, ਜਿਵੇਂ ਕਿ ਹਰੀਆਂ ਮਿਰਚਾਂ ਵੀ ਜੇ ਤੁਸੀਂ ਐਡ ਕਰਨੀਆਂ, ਆਪਣੇ ਟੇਸਟ ਦੇ ਹਿਸਾਬ ਨਾਲ ਤੁਸੀਂ ਐਡ ਕਰ ਸਕਦੇ ਹੋ। ਹੁਣ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਾਂਗੇ ਜੀ। ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਆਪਾਂ ਇਸ ਘੋਲ ਨੂੰ ਤਿਆਰ ਕਰਨਾ ਜੀ। ਜ਼ਿਆਦਾ ਪਾਣੀ ਇੱਕੇ ਵਾਰ ਜੇਕਰ ਇਹਦੇ ਵਿੱਚ ਐਡ ਕਰ ਦਿਆਂਗੇ ਤਾਂ ਬਾਹਲੀਆਂ ਜ਼ਿਆਦਾ ਇਹਦੇ ਵਿੱਚ ਗੰਢਾਂ ਬਣ ਜਾਣਗੀਆਂ, ਫਿਰ ਉਹਦਾ ਟੇਸਟ ਬਾਅਦ ਵਿੱਚ ਵਧੀਆ ਨਹੀਂ ਲੱਗਦਾ। ਫਿਰ ਜਿਹੜਾ ਮੈਦਾ ਹੈ, ਚੌਲਾਂ ਦਾ ਆਟਾ, ਉਹ ਬਾਅਦ ਵਿੱਚ ਕੱਚਾ ਰਹਿ ਜਾਂਦਾ। ਇਸ ਕਰਕੇ ਪਹਿਲਾਂ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਆਪਾਂ ਘੋਲ ਤਿਆਰ ਕਰਨਾ। ਦੇਖੋ, ਇੰਨਾ ਗਾੜ੍ਹਾ ਆਪਾਂ ਘੋਲ ਨੂੰ ਨਹੀਂ ਰੱਖਣਾ। ਹੁਣ ਬਿਲਕੁਲ ਸਹੀ ਬਣਾ ਕੇ ਆਪਾਂ ਤਿਆਰ ਕਰ ਲਿਆ। ਦੇਖੋ, ਚਮਚ ਤੇ ਇਹਦੀ ਇਸ ਤਰੀਕੇ ਨਾਲ ਕੋਟਿੰਗ ਹੋਣੀ ਚਾਹੀਦੀ ਹੈ ਘੋਲ ਦੀ, ਬਸ ਇੰਨਾ ਕੁ ਪਤਲਾ ਤੇ ਇੰਨਾ ਕੁ ਗਾੜ੍ਹਾ ਰੱਖਣਾ। ਇੱਧਰ ਆਲੂ ਵੀ ਆਪਣੇ ਕੋਲੇ ਤਿਆਰ ਹੈ। ਇਹਨਾਂ ਦੇ ਉੱਪਰ ਥੋੜ੍ਹਾ ਜਿਹਾ ਆਪਾਂ ਚੌਲਾਂ ਦਾ ਆਟਾ ਛਿੜਕ ਦਿਆਂਗੇ ਇਸ ਤਰੀਕੇ ਨਾਲ ਤੇ ਇਹਨੂੰ ਮਿਕਸ ਕਰ ਦਿਆਂਗੇ। ਤੇ ਹੁਣ ਜੀ ਆਲੂ ਵੀ ਆਪਾਂ ਤਿਆਰ ਕਰ ਲਏ ਆ ਤੇ ਇੱਧਰ ਆਪਣੇ ਕੋਲ ਇਹ ਘੋਲ ਵੀ ਤਿਆਰ ਹੈ। ਹੁਣ ਇਸ ਰੈਸਪੀ ਨੂੰ ਬਣਾਉਣਾ ਆਪਾਂ ਸਟਾਰਟ ਕਰਦੇ ਹਾਂ। ਇਸ ਤਰੀਕੇ ਨਾਲ ਹੈ ਜਿਹੜਾ ਇੱਕ ਇੱਕ ਆਲੂ ਦੇ ਟੁਕੜੇ ਨੂੰ ਆਪਾਂ ਇਹਦੇ ਵਿੱਚ ਭਿਉਂ ਕੇ ਤੇ ਗਰਮ ਗਰਮ ਤੇਲ ਦੇ ਵਿੱਚ ਛੱਡੀ ਜਾਵਾਂਗੇ। ਜਿੰਨਾ ਕੁ ਗਰਮ ਤੇਲ ਆਪਾਂ ਪਕੌੜੇ ਬਣਾਉਣ ਲੱਗੇ ਰੱਖਦੇ ਹੁੰਦੇ ਆ ਨਾ ਵੀ ਮੀਡੀਅਮ ਜਿਹੀ ਫਲੇਮ ਤੇ, ਬਸ ਉਨਾ ਕੁ ਗਰਮ ਤੇਲ ਕਰਨਾ। ਬਾਕੀ ਤੁਹਾਡੀ ਆਪਣੀ ਇੱਛਾ ਹੈ, ਤੁਸੀਂ ਇਹਨੂੰ ਦੇਸੀ ਘਿਓ 'ਚ ਵੀ ਫਰਾਈ ਕਰ ਸਕਦੇ ਹੋ, ਸਰ੍ਹੋਂ ਦੇ ਤੇਲ 'ਚ ਵੀ, ਜਾਂ ਫਿਰ ਤੁਸੀਂ ਇਹਨੂੰ ਡਾਲਡਾ ਘਿਓ 'ਚ ਵੀ ਫਰਾਈ ਕਰ ਸਕਦੇ ਹੋ ਜਾਂ ਰਿਫਾਇੰਡ ਤੇਲ 'ਚ ਵੀ, ਉਹ ਤੁਹਾਡੀ ਆਪਣੀ ਇੱਛਾ।
ਤੇ ਇਸ ਤਰੀਕੇ ਨਾਲ ਜਦੋਂ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਛੱਡਤਾ ਤਾਂ ਆਪਣੇ ਆਪ ਇਹਨਾਂ ਨੂੰ ਪੱਕਣ ਦੇਵਾਂਗੇ। ਹੌਲੀ ਹੌਲੀ ਇਹ ਪੱਕ ਜਾਣਗੇ ਤਾਂ ਇਹਨਾਂ ਦੀ ਸਾਈਡ ਪਲਟਦੇ ਹੋਏ ਇਸ ਤਰੀਕੇ ਨਾਲ ਇਹਨਾਂ ਨੂੰ ਗੋਲਡਨ ਬਣਾ ਕੇ ਤਿਆਰ ਕਰ ਲਾਂਗੇ। ਬਹੁਤ ਹੀ ਘੱਟ ਸਮਾਂ ਲੱਗੂਗਾ ਮੀਡੀਅਮ ਜੀ ਫਲੇਮ ਤੇ। ਦੇਖੋ ਕਿੰਨੇ ਵਧੀਆ ਇਹ ਪੱਕ ਕੇ ਤਿਆਰ ਹੋ ਰਹੇ ਆ ਜੀ, ਕਿੰਨਾ ਵਧੀਆ ਇਹਨਾਂ ਦਾ ਕਲਰ ਆ ਰਿਹਾ। ਇੱਕ ਵਾਰੀ ਜੇਕਰ ਤੁਸੀਂ ਬਣਾ ਕੇ ਇਹ ਰੈਸਪੀ ਖਾਓਗੇ ਨਾ, ਤਾਂ ਬਾਰ-ਬਾਰ ਤੁਸੀਂ ਇਹੀ ਰੈਸਪੀ ਖਾਓਗੇ, ਹੋਰ ਬਾਕੀ ਸਾਰੇ ਪਕੌੜੇ ਭੁੱਲ ਜਾਓਗੇ। ਘੱਟ ਤੋਂ ਘੱਟ ਸਮਾਨ ਦੀ ਜ਼ਰੂਰਤ ਆ। ਆਲੂ ਤਾਂ ਹਰ ਵਕਤ ਹੀ ਆਪਣੇ ਘਰੇ ਹੁੰਦੇ ਆ ਤੇ ਮਸਾਲੇ ਵੀ ਕਿਚਨ ਦੇ ਵਿੱਚ ਹੁੰਦੇ ਆ। ਇਹਨਾਂ ਚੀਜ਼ਾਂ ਦੇ ਨਾਲ ਬਣਾ ਕੇ ਜਦੋਂ ਤੁਸੀਂ ਇਹਨਾਂ ਪਕੌੜਿਆਂ ਨੂੰ ਸਰਵ ਕਰੋਗੇ ਤਾਂ ਇਹਨਾਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਊਗਾ। ਤੁਸੀਂ ਵਾਰੀ-ਵਾਰੀ ਇਸ ਤਰੀਕੇ ਨਾਲ ਬਣਾਓਗੇ। ਬਾਕੀ ਹਰੀ ਚਟਨੀ ਦੇ ਨਾਲ, ਦਹੀਂ ਦੇ ਨਾਲ ਵੀ ਇਹ ਬਹੁਤ ਟੇਸਟੀ ਲੱਗਦੇ ਆ, ਮਾਇਓਨੀਜ਼ ਦੇ ਨਾਲ ਵੀ ਟੇਸਟੀ ਲੱਗਣਗੇ। ਜਦੋਂ ਕਦੇ ਮਹਿਮਾਨ ਆਉਂਦੇ ਆ ਤਾਂ ਝਟਪਟ ਬਣਾ ਕੇ ਸਰਵ ਕਰ ਸਕਦੇ ਹੋ। ਬੱਚੇ ਵੀ ਕਈ ਵਾਰ ਸ਼ਾਮ ਨੂੰ ਮੰਗਦੇ ਵੀ ਸਾਨੂੰ ਭੁੱਖ ਲੱਗੀ ਹੈ, ਤੁਸੀਂ ਉਹਨਾਂ ਨੂੰ ਬਣਾ ਕੇ ਦੇ ਸਕਦੇ ਹੋ। ਬਾਕੀ ਜਿਹੜੇ ਰਹਿ ਗਏ ਜੀ, ਉਹਨਾਂ ਨੂੰ ਵੀ ਮੈਂ ਤਿਆਰ ਕਰ ਲੂੰਗੀ ਇਸ ਤਰੀਕੇ ਨਾਲ ਹੀ। ਦੇਖੋ, ਇਹ ਵੀ ਸਾਰੇ ਤਿਆਰ ਹੋ ਗਏ ਆ। ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ, ਬਹੁਤ ਕ੍ਰਿਸਪੀ ਬਣ ਕੇ ਤਿਆਰ ਹੋਈ ਆ। ਲਓ ਜੀ, ਤੇ ਗਰਮਾ ਗਰਮ ਇਹ ਰੈਸਪੀ ਜੀ ਆਪਾਂ ਸਰਵ ਕਰ ਲਈ ਹੈ ਇਮਲੀ ਵਾਲੀ ਖੱਟ ਮਿੱਠੀ ਚਟਨੀ ਦੇ ਨਾਲ। ਤੁਸੀਂ ਟੋਮੈਟੋ ਕੈਚਅਪ ਦੇ ਨਾਲ ਸਰਵ ਕਰੋਗੇ, ਹਰੀ ਚਟਨੀ ਨਾਲ ਸਰਵ ਕਰੋਗੇ, ਬਹੁਤ ਟੇਸਟੀ ਲੱਗਣਗੇ। ਤੁਸੀਂ ਇਸ ਤਰੀਕੇ ਨਾਲ ਇਸ ਰੈਸਪੀ ਨੂੰ ਬਣਾ ਕੇ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ ਜੀ। ਬਾਅਦ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਜਦੋਂ ਤੁਸੀਂ ਇਹ ਰੈਸਪੀ ਬਣਾਈ ਵੀ ਕਿਵੇਂ ਬਣੀ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਚਾਹੁੰਦੀ ਹਾਂ ਜੀ ਤੁਸੀਂ ਇਸ ਰੈਸਪੀ ਨੂੰ ਮੇਰੇ ਤੋਂ ਵੀ ਜ਼ਿਆਦਾ ਵਧੀਆ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਲਓ, ਤਾਂ ਤੁਸੀਂ ਇੱਕ ਦੋ ਗੱਲਾਂ ਦਾ ਜ਼ਰੂਰ ਧਿਆਨ ਰੱਖਿਓ। ਇੱਕ ਤਾਂ ਜਿਹੜੇ ਆਲੂ ਹੈ, ਜਦੋਂ ਤੁਸੀਂ ਉਹ ਉਬਾਲ ਕੇ ਤਿਆਰ ਕਰ ਲਏ ਤਾਂ ਉਹਨੂੰ ਠੰਡੇ ਪਾਣੀ ਦੇ ਵਿੱਚ ਜ਼ਰੂਰ ਭਿਉਂ ਕੇ ਰੱਖ ਦਿਓ ਵੀ ਉਹ ਜ਼ਿਆਦਾ ਨਾ ਪੱਕਣ, ਯਾਨੀ ਕਿ ਮੈਸ਼ ਨਾ ਹੋਣ, ਉਹਨਾਂ ਦੇ ਟੁਕੜਿਆਂ ਦੀ ਸ਼ੇਪ ਉਸੇ ਤਰ੍ਹਾਂ ਰਵੇ। ਘੋਲ ਨੂੰ ਜ਼ਿਆਦਾ ਪਤਲਾ ਨਾ ਕਰਿਓ, ਨਾ ਜ਼ਿਆਦਾ ਗਾੜਾ ਕਰਿਓ ਤੇ ਇਹਨਾਂ ਨੂੰ ਮੀਡੀਅਮ ਜੀ ਫਲੇਮ ਤੇ ਜਿਹੜਾ ਤੁਸੀਂ ਫਰਾਈ ਕਰ ਲਿਓ ਵੀ ਹੌਲੀ ਹੌਲੀ ਜਿਹੜਾ ਮੈਦਾ ਤੇ ਚੌਲਾਂ ਦਾ ਆਟਾ ਉਹ ਵੀ ਪੱਕ ਜੇ, ਉਹ ਕੱਚਾ ਨਾ ਰਵੇ, ਉਹਦਾ ਕੱਚਾ ਟੇਸਟ ਨਾ ਆਵੇ। ਆਲੂ ਤਾਂ ਵੈਸੇ ਆਪਾਂ ਪਹਿਲੇ ਹੀ ਪਕਾ ਕੇ ਤਿਆਰ ਕਰ ਲਏ ਸੀ।